ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Hp NANDRA VLOGS ਤੇ। ਟਾਈਮ ਹੋ ਗਿਆ ਪੌਣਾ ਇੱਕ। ਲਓ ਜੀ, ਕੰਮ ਸਾਡਾ ਹੋ ਗਿਆ, ਸਫਾਈਆਂ ਸਫਾਈਆਂ ਸਾਰੀਆਂ ਹੋ ਗਈਆਂ ਆ। ਚਲੋ ਜੀ, ਅੱਜ ਬਣਾਵਾਂਗੇ ਸੁੱਕੇ ਆਲੂ। ਠੀਕ ਆ ਹੈਂ, ਹੋਰ ਬਹੁਤ ਆ, ਕੁਛ ਦਾਲ ਪਈ ਆ, ਇੱਧਰ ਬਣਦੀ ਪਈ ਆ ਚਾਹ।
ਬਥੇਰੇ ਥੋੜੇ ਆ। ਮਣੀ ਰਾਤ ਨੂੰ
ਤੇ ਚਾਹ ਚੁ ਪੀ ਕੇ ਕੱਪੜੇ ਸੁੱਕਣੇ ਪਾ ਕੇ ਆਈ ਆ, ਬੜੀ ਗਰਮੀ ਆ ਕੋਠੇ ਤੇ।
ਉੱਥੇ ਦੁਪਹਿਰਾ ਕਿੱਦਾਂ ਚੜ ਗਿਆ ਵਾ ਅੱਜ।
ਹੋਰ ਕੀ। ਤੇ ਚਲੋ ਹਾਂਜੀ, ਲੱਗੀ ਆ ਪੜ੍ਹਾਈ ਕਰਨ। ਚਲੋ, ਕਾਹਦਾ ਪੇਪਰ ਆ? ਹੈਂ, ਐਸ ਐਸ ਟੀ ਦਾ। ਚਲੋ ਪੜ੍ਹੋ ਫਿਰ, ਬਣਾ ਲਈਏ ਸਬਜ਼ੀ ਸੁਬਜ਼ੀ ਫਿਰ।
ਆ ਲਓ ਜੀ, ਦੋ ਵੱਜ ਗਏ ਆ। ਅਸੀਂ ਆਏ ਸਮਾਨ ਲੈ ਕੇ ਤਾਂ ਆ ਇੱਧਰ ਮੈਂ ਨਹੀਂ ਖਾਣਾ ਹੈਗਾ, ਪਤਾ ਨਹੀਂ ਕੀ ਸਮਾਨ ਸਮੂਨ ਜਿਹਾ ਜਿੰਨਾ ਕੋਈ ਚੱਕੀ ਲਿਆਏ ਖਾਣ ਪੀਣ ਦਾ ਹੈ। ਲਓ,
ਇੰਨਾ ਵੀ ਨਹੀਂ ਮਾੜਾ ਹੈਗਾ, ਸਹੀ ਆ।
ਕੀ ਕਹਿੰਦਾ, ਸਵਾਦ ਲੱਗਾ ਹੁਣ?
ਚਾਹ ਨਾ ਖਾਈਓ।
ਹੈ ਸਵਾਦ ਲੱਗਾ ਤਾਂ ਹੀ ਵੰਡਦਾ ਫਿਰਦਾ ਸਾਰਿਆਂ ਨੂੰ ਨਾ। ਕੈਮਰਾ ਹੀ ਬੜਾ ਗੰਦਾ ਕੀਤਾ ਇਹਨੇ ਫਿਰ, ਅਸੀਂ ਸਾਰਿਆਂ ਨੂੰ ਵੰਡਦਾ ਫਿਰਦਾ ਆ।
ਆ ਮੰਮੀ ਦੀ ਦਵਾਈ ਕਿੰਨੇ ਦੀ ਆਈ ਆ?
ਫੋਟੋ ਸ਼ੂਟ ਕਰਾ ਕੇ ਨਹੀਂ ਆਏ?
ਕਿੰਨੇ ਦਾ ਲਿਆਈ ਆ ਸਮਾਨ ਇਹ?
ਆ ਸਵਾਦ ਲੱਗਾ ਕਿ ਨਹੀਂ?
ਪੌਪਕਾਰਨ ਬੜਾ ਸਵਾਦ ਆ ਯਾਰ।
ਹੈ
ਕਿੰਨੇ ਦਾ ਲਿਆਈ ਆ?
ਆ ਤੂੰ ਪੌਪਕੌਰਨ ਤੇਰੇ ਲਈ ਤੇਰੇ ਲਈ ਲੈ ਕੇ ਆਇਆ ਆਪਾਂ, ਆਪਣੇ ਵਾਸਤੇ ਲਿਆਏ ਪੌਪਕੌਰਨ, ਤੂੰ ਵੰਡੀ ਜਾਂਦੀ ਇਹਨਾਂ ਨੂੰ।
ਕੋਈ ਗੱਲ ਨਹੀਂ ਆ।
ਕਿੰਨੇ ਦਾ ਇਹ?
ਦਸ ਰੁਪਏ ਦਾ।
ਹੋਰ ਲਿਆਉਣਾ
ਹਨਾ।
ਆ ਗੁੜ ਵਾਲੇ ਆ?
ਗੁੜ ਵਾਲੇ ਨਹੀਂ ਹੈਗੇ ਮੰਮਾ, ਉਹ ਆ ਕੈ- ਕੈਰੇਮਲ ਜਿਹੜੇ ਉੱਥੇ ਸਰਫ ਮਿਲਦੇ ਹੁੰਦੇ ਕੈਰੇਮਲ ਵਾਲੇ।
ਆ
ਆ ਜਾਣਾ ਸਾਰਾ ਬਾਅਦ ਸਰਫ ਕੁਝ ਨਹੀਂ ਮਿਲਣਾ ਖਾਣ ਨੂੰ, ਤਾਂ ਇੱਥੇ ਖਾ ਪੀ ਲਿਆ ਸਾਰਾ ਕੁਝ ਅੱਜ।
ਨਹੀਂ, ਪੰਜ ਸੌ ਦੀ ਆਈ ਦਵਾਈ?
ਨਹੀਂ ਨਹੀਂ,
ਪੰਜ ਸੌ ਥੋੜੀ ਆਈ ਹੋਣੀ ਆ।
ਤਿੰਨ ਸੌ ਨੱਬੇ ਦਵਾਈ ਆਈ ਆ। ਮੇਰਾ ਗੂਗਲ ਪੇ ਨਹੀਂ ਚੱਲਿਆ ਇੱਥੇ। ਪਹਿਲਾਂ ਜੋ ਆ ਸਮਾਨ ਲੈ ਦਿੱਤਾ ਮਾੜਾ ਮਾੜਾ ਚਾਲੀ ਤੀਹ ਚਾਲੀ ਰੁਪਏ ਦਾ।
ਚੱਲ ਠੀਕ ਹੈ। ਹਾਂ ਸਮਾਨ
ਲਓ ਜੀ, ਇੱਧਰ ਖਾ ਪੀ ਰਹੇ। ਜੇ ਇਹਨਾਂ ਨੇ ਹੁਣ ਇਹ ਖਾ ਪੀ ਲਿਆ ਤੇ ਰੋਟੀਆਂ ਕਿੱਦਾਂ ਖਾਣਗੇ ਇਹ?
ਰੋਟੀਆਂ ਖਾਣੀਆਂ ਤੇਰੀਆਂ।
ਰੋਟੀਆਂ ਕੀ ਖਾਣੀਆਂ ਇਹਨਾਂ ਨੇ? ਹਾਂਜੀ, ਕਿੱਦਾਂ ਜੀ, ਕੀ ਕਰੀ ਜਾਂਦੇ?
ਮੈਂ ਤਾਂ ਇੱਕ ਲੱਗੀ ਪਹਿਲਾਂ ਤੇਲ ਪਾਉਣਾ, ਢੱਕਣ ਹੀ ਨਹੀਂ ਖੁੱਲਦਾ।
ਢੱਕਣ ਖੋਲਣਾ ਨਹੀਂ ਖੁੱਲ ਗਿਆ।
ਹੂੰ
ਸਬਜ਼ੀ ਕਾਹਦੀ ਬਣਾਈ ਅੱਜ?
ਲਗਾ ਨਹੀਂ।
ਲੈ ਲੈਂਦੇ, ਆਪੇ ਜਾ ਕੇ ਕਹੂਗਾ ਤੈਨੂੰ ਵੀ।
ਦਿਖਾਓ ਸਬਜ਼ੀ ਕਾਹਦੀ ਬਣਾਈ ਅੱਜ? ਆਲੂ।
ਦੇਖੋ ਕਿੰਨਾ ਸੋਹਣਾ ਬਣਿਆ।
ਓਕੇ, ਚਲੋ।
ਅੱਛਾ, ਲੋਹੇ ਦੀ ਕੜਾਈ ਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ ਪਿਆ।
ਹਾਂ, ਉਹ ਲੋਹੇ ਦੀ ਕੜਾਈ ਦੇ ਵਿੱਚ ਚ- ਚੀਜ਼ ਦਾ ਟੇਸਟ ਦਾ ਫਰਕ ਪੈ ਜਾਂਦਾ ਆ। ਹਾਂ, ਕੀ ਕਹਿੰਦਾ ਆ?
ਚੱਲ ਕੋਈ ਨਹੀਂ, ਖਾ ਲਾ। ਇਹਦਾ ਨਹੀਂ ਦਿੱਤਾ।
ਨਹੀਂ ਨਹੀਂ, ਕਹਿੰਦਾ ਮੈਨੂੰ ਦੇਤਾ ਇਹਨੇ।
ਇਹਨੇ
ਉਹ ਮ, ਲੇਸ ਦਾ ਪੈਕਟ ਇੱਕ।
ਡੁਬਲ।
ਨਹੀਂ ਨਹੀਂ, ਪਲਕ ਨੇ ਉਦਾਂ ਹੀ ਛੇੜਦਾ ਪਿਆ, ਚੱਕ ਲਿਆ ਚੋਰੀ ਉਹਨੇ। ਆ ਦੇਖੋ ਜੀ, ਆ ਬਹੁਤ ਵਧੀਆ ਜੀ ਤੇਲ ਇਹਦੇ ਵਿੱਚ ਪਾ ਕੇ ਰੱਖ ਲੈਣਾ ਆ ਤੇ ਨਾ ਡੁੱਲਣ ਦਾ ਡਰ, ਨਾ ਕੋਈ ਹੋਰ, ਨਾ ਢੱਕਣ ਖੋਲ ਕੇ ਪਾਉਣਾ, ਏਦਾਂ ਹੀ ਪਾ ਲੈਣਾ ਬਸ।
ਸੱਚੀ ਬਹੁਤ ਹੀ ਵਧੀਆ ਆ। ਨਾ ਇਹ ਵੀ ਨਹੀਂ ਹੈਗਾ ਕਿ ਜ਼ਿਆਦਾ ਪੈ ਜਾਂਦਾ ਆ ਤੇਲ, ਬਹੁਤ ਵਧੀਆ ਨਾ ਤੇਲ ਪੈਂਦਾ ਆ।
ਹਾਂ, ਨਹੀਂ ਇਹ ਬਾਕੀ ਕੰਮ ਦੀ ਚੀਜ਼ ਆ ਵੈਸੇ ਇਹ। ਚਲੋ ਠੀਕ ਹੈ ਜੀ, ਕਰੋ ਰੋਟੀ ਰੂਟੀ, ਫਿਰ ਆਪਾਂ ਠਹਿਰ ਕੇ ਖਾਣੇ ਯਾਰ। ਹਜੇ ਆਇਆ ਬਾਹਰ ਹੀ।
ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ।
ਆਓ ਆਇਆ ਹਜੇ ਬਾਹਰ ਹੀ ਆਇਆ, ਪਾ ਕੇ ਸਮਾਨ ਸਾਂਭ ਕੇ। ਇੱਧਰ ਬਲੌਗ ਦੇ, ਅੱਛਾ ਤੁਸੀਂ ਬਲੌਗ ਦੇਖਣ ਦੇ ਆਪਣਾ? ਮੈਂ ਵੀ ਕਹਾਂ ਆਵਾਜ਼ ਕਿੱਥੋਂ ਆਈ ਜਾਂਦੀ ਆ, ਤੇ ਇੱਧਰ ਬਲੌਗ ਦੇਖਣ ਦੇ ਆਪਣਾ।
ਖਾ ਲਵਾਂ ਯਾਰ ਮੈਂ
ਓਕੇ ਜੀ, ਓਕੇ ਜੀ। ਲਓ ਜੀ, ਢਾਈ ਵੱਜ ਗਏ ਨੇ, ਰੋਟੀ ਪਾਣੀ ਦਾ ਹਜੇ ਕੋਈ ਜੁਗਾੜ ਨਹੀਂ ਹੈਗਾ, ਪਤਾ ਨਹੀਂ ਕਦੋਂ ਖਾਣੀ ਅਸੀਂ। ਤੇ ਮੂਵੀ ਦੇਖਣ ਜਾਣਾ ਅੱਜ। ਕਿਹੜੀ ਦੇਖਣ ਜਾਣਾ ਆਪਾਂ?
ਇਹਨੂੰ ਮੈਂ ਉਹਨੇ ਕਿਹਾ ਸੀ, ਮੈਂ ਕਿ ਮੈਨੂੰ ਆਹ ਦੇ ਦੇ ਲੇਸ ਖਾਣ
ਰਜਨੀ।
ਰਜਨੀ।
ਨੂੰ ਦੇ ਦੇ ਯਾਰ, ਤੇ ਮੈਂ ਹੋਰ ਲੈ ਲੂੰਗਾ।
ਉਹ ਤੂੰ ਕਿਉਂ ਐਵੇਂ ਬਣੀ ਸੀ? ਕਿੰਨੇ ਵਜੇ ਦਾ ਸ਼ਾਮ ਟਾਈਮ ਸ਼ੋਅ ਦਾ?
ਛੇ ਵੀਹ ਦਾ,
ਛੇ ਵੀ
ਛੇ ਵੀਹ ਤੋਂ ਬਾਅਦ?
ਨੌ ਵੀਹ ਦਾ
ਨਹੀਂ, ਨੌ ਵੀਹ ਤੋਂ ਬਹੁਤ ਲੇਟ ਆ।
ਨੌ ਵੀ ਤਾਂ ਬਹੁਤ, ਰਾਤ ਨੂੰ ਬਾਰਾਂ ਇੱਕ ਵੱਜ ਜਾਣਾ ਆ।
ਖਾ ਲਵਾਂ ਮੈਂ
ਨਹੀਂ, ਛੇ ਵੀਹ ਵਾਲਾ ਦੇਖਾਂਗੇ ਫਿਰ। ਉਹ ਦੇਖੋ, ਮੰਗ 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 ਮੰਗ, ਮੈਂ ਖਾ ਲਵਾਂ, ਆਪਣਾ ਖਾ ਕੇ ਯਾਰਾਂ ਨੇ। ਆ ਲੈ ਆਇਆ ਆ, ਆ ਲੈ ਆਇਆ, ਹੁਣ ਸਵਾਦ ਨਹੀਂ ਲੱਗਾ ਹੈਗਾ।
ਯਾਰ, ਉਹ ਸਵਾਦ ਨਹੀਂ ਲੱਗਾ ਯਾਰ ਮੇਰਾ। ਮੇਰੇ ਸਾਹਮਣੇ ਮੇਰਾ ਫੇਵਰੇਟ ਲੇਸ ਪਿਆ, ਹੁਣ ਮੈਂ ਖਾਣਾ ਹੀ ਆ।
ਹਾਂ, ਸਾਹਮਣੇ ਫੇਵਰੇਟ ਲੇਸ ਪਿਆ, ਮੈਂ ਖਾਣਾ ਹੀ ਆ।
ਆ ਲਾ ਹੁਣ।
ਆਹੋ,
ਚਲੋ ਦੇਖਦੇ ਹਾਂ ਸ਼ਾਮੀ ਛੇ ਵੀਹ ਵਾਲਾ ਪੱਕਾ ਕਰੀਏ।
ਨਹੀਂ ਮੈਂ ਛੇ ਵੀਹ ਤੇ ਚੱਲੀਏ।
ਤੂੰ ਮੇਰੀ ਗੱਲ ਸੁਣ, ਤਿੰਨ ਵਜੇ ਤਿੰਨ ਵਜੇ ਟਿਊਸ਼ਨ ਜਾਣਾ। ਚੱਲ ਤੂੰ
ਇਹਨੇ ਤਿੰਨ ਵਜੇ ਜਾਣਾ, ਪੰਜ ਵਜੇ ਆ ਜਾਣਾ, ਫਿਰ ਵੀ ਇੱਕ ਘੰਟਾ ਡੇਢ ਸਵਾ ਘੰਟਾ ਪਹਿਲਾਂ ਆ ਜਾਣਾ।
ਤਿਆਰ ਹੋ ਗਿਆ ਆਪਣਾ, ਫਿਰ ਆਪਾਂ ਨਿਕਲ ਚੱਲੀਏ।
ਇਹ ਕੱਪੜੇ ਪਾ ਕੇ ਹੀ ਚੱਲ ਜੂਗੇ ਨਾ ਤਿਆਰ ਹੋ ਕੇ।
ਉਹ ਦੇ ਦੇ ਯਾਰ ਇੱਕ ਅੱਧਾ ਪੀਆ ਵੀ, ਕਿਉਂ ਡਰਾਮੇ ਕਰੀ ਜਾਂਦੇ ਤੁਸੀਂ?
ਦੇ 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 ਦੇ।
ਕਿੱਦਾਂ ਚੀਕ ਝਾੜਾ ਪਾਇਆ ਇਹਨਾਂ ਨੇ ਘਰੇ। ਲਓ ਜੀ, ਤਿੰਨ ਵੱਜ ਗਏ ਆ ਤੇ ਹੁਣ ਚੱਲੇ ਅਸੀਂ ਇਹਨੂੰ ਛੱਡਣ ਟਿਊਸ਼ਨ ਤੇ।
ਆ ਸਵੇਰੇ ਭਾਜੀ ਸੀਗੇ।
ਹਾਂਜੀ ਭੈਣ ਜੀ, ਹੋ ਗਏ ਤਿਆਰ? ਆ ਤੁਹਾਡਾ ਪੈਨ ਥੱਲੇ ਡਿੱਗਾ ਪਿਆ ਇੱਕ ਹੈਂ, ਆ ਦੇ। ਤੇ ਚਲੋ ਆਜੋ ਫਿਰ। ਤੇ ਇੱਧਰ ਫੋਨ ਦੇਖਦੇ ਵੇ ਰੀਲਾਂ। ਤੇ ਲਓ ਜੀ, ਰੋਟੀ ਪਾਣੀ ਬਣ ਗਈ।
ਹੋਰ
ਬਸ ਏਦਾਂ ਕਰੋ, ਇਹਨੂੰ ਪਾਣੀ ਦੀ ਬੋਤਲ ਭਰ ਦੇ ਇੱਕ, ਇਹਨੂੰ ਮੈਂ ਛੱਡ ਕੇ ਆਉਣਾ, ਫਿਰ ਆ ਕੇ ਰੋਟੀ ਖਾਂਦੇ ਆ। ਹੈਂ, ਆ ਮੈਂ ਦਸ ਮਿੰਟ ਛੱਡ ਕੇ ਆ ਜਾਣਾ ਮੈਂ ਟਿਊਸ਼ਨ ਤੇ।
ਆ ਜਾਓ, ਆ ਜਾਓ।
ਤੇ ਚਲੋ ਠੀਕ ਆ ਜੀ, ਮੋਟੀ ਹੋ ਜਾ ਫਿਰ, ਆ ਜਾ ਫਿਰ, ਆਹ ਪਾਣੀ ਦੀ ਬੋਤਲ ਵੀ ਭਰਤੀ ਤੇਰੀ। ਚੱਲ ਆ ਚੱਲੀਏ ਆਪਾਂ। ਆ ਲਓ ਜੀ, ਪਲਕ ਨੂੰ ਛੱਡਿਆ ਟਿਊਸ਼ਨ ਤੇ, ਤੇ ਇੱਧਰ ਹੋ ਰਿਹਾ ਇੰਤਜ਼ਾਰ ਰੋਟੀ ਦਾ। ਤੁਸੀਂ ਦਹੀਂ ਨਾ ਖਾਣੀ ਯਾਰ?
ਮੈਂ ਤਾਂ ਲੱਗਦਾ ਤੇ
ਚਲੋ ਕੋਈ ਗੱਲ ਨਹੀਂ, ਠੀਕ ਹੈ, ਖਾ ਲਾਂਗੇ। ਤੇ ਇੱਧਰ ਖਾ ਰਹੇ ਆ ਜੀ ਦੋਨੋਂ ਜਣੇ। ਤੇ ਹਰਮਨ ਗਿਆ ਕਿਤੇ?
ਉਹ ਬਾਹਰ ਗਿਆ।
ਚਲੋ ਨਹੀਂ ਨਹੀਂ, ਉਹ ਕੋਈ ਨੰਬਰ ਪਲੇਟ ਦਾ ਕਹਿੰਦਾ ਕੁਝ ਕਰਾਉਣ ਜਾਣਾ, ਸ਼ਾਇਦ ਉੱਧਰ ਗਿਆ, ਆਇਆ ਨਹੀਂ ਅਜੇ ਨਾ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ।
ਇਹ ਮੱਖੀਆਂ ਬਣੀਆਂ ਨੇ।
ਮੱਖੀਆਂ ਅੱਜ ਆ ਗਈਆਂ ਘਰ ਚ। ਆਹ ਹੂੰ, ਮਾੜਾ ਜਿਹਾ ਰਹਿ ਗਿਆ ਹੋਣਾ ਨਾ ਕਿਤੇ।
ਬੂਹਾ ਖੁੱਲਾ
ਚਲੋ ਠੀਕ ਹੈ ਜੀ, ਮੈਂ ਫੋਨ ਚਾਰਜ ਲਾ ਕੇ ਆਇਆ।
ਲਓ ਜੀ, ਟਾਈਮ ਹੋ ਗਿਆ ਸਵਾ ਪੰਜ ਤੇ ਇੱਧਰ ਕੱਪੜੇ ਲਿਆਂਦੇ ਆ ਕੋਠੇ ਤੋਂ, ਤਹਿਾਂ ਤੁਹਾਂ ਮਾਰ ਲਈਏ ਕੱਪੜਿਆਂ ਦੀ ਆਪਾਂ। ਨਹੀਂ ਅੱਜ ਦਾ ਅਸੀਂ ਜਾਣਾ ਆ। ਹਾਂਜੀ ਭੈਣ ਜੀ, ਆ ਗਏ ਤੁਸੀਂ? ਚਲੀਏ ਵੀ ਮੂਵੀ ਦੇਖਣ? ਕਿਹੜੀ ਦੇਖਣੀ ਆ?
ਰਜਨੀ, ਅਸੀਂ ਪੀਤੀ ਸੀ ਚਾਹ ਤੇ ਸਾਡੇ ਕੋਈ ਆ ਗਿਆ ਤੇ ਉਹ ਹੁਣ ਗਏ ਆ। ਮੰਮੀ ਕਹਿੰਦੇ ਮੈਂ ਚਾਹ ਵਾਲੇ ਭਾਂਡੇ ਚੱਕ ਦਵਾਂ ਤੇ ਤੁਸੀਂ ਹੋ ਜਾਓ ਤਿਆਰ, ਕਿਉਂਕਿ ਛੇ ਵੀਹ ਦਾ ਸ਼ੋਅ ਆ, ਹੈਨਾ?
ਤੈਹਾਂ ਲੱਗੀ ਸੀ ਲਾਉਣ ਤੇ ਹੁਣ ਫਿਰ ਭਾਂਡੇ ਚੱਕਦੇ
ਦੋ ਕੇ ਹੀ ਸੀਗੇ ਆ ਵਾਲੇ।
ਆ ਚਾਹ ਵਾਲੀ ਤੇ ਮੈਨੂੰ ਪਤਾ
ਹਾਂ, ਹਾਂਜੀ, ਕਰ ਲਏ ਕੱਪੜੇ ਪ੍ਰੈਸ?
ਹਾਂਜੀ, ਹੋਰ ਟੀ-ਸ਼ਰਟ ਵੀ
ਠੀਕ ਆ, ਚਲੋ ਫਿਰ ਪਲਕ ਵੀ ਕੱਢ ਲਵੇ ਕੱਪੜੇ ਜਿਹੜੇ ਪਾਉਣੇ ਆ ਇਹਨੇ। ਕਹਿੰਦੇ ਮੈਂ ਗੱਡੀ ਲਾ ਕੇ ਉੱਧਰ ਆਇਆ।
ਹੋਰ
ਹਰਮਨ ਨੂੰ ਵੀ ਕਰਦੀ ਆ ਫੋਨ ਮੈਂ, ਹਨਾ?
ਕਹਿੰਦੇ ਸਾਢੇ ਪੰਜ ਆ ਜਾਊਂਗਾ, ਹਨਾ ਹਰਮਨ?
ਹੈਂ?
ਹਰਮਨ ਕਹਿੰਦੇ ਸਾਢੇ ਪੰਜ ਆ ਜਾਊ।
ਕਹਿੰਦੇ ਸਾਢੇ ਪੰਜ ਆ ਜਾਊਗਾ। ਚੱਲ ਹਲੇ ਅੱਧਾ ਘੰਟਾ ਹੈਗਾ ਆ, ਚਲੋ ਦੇਖਦੇ ਆ। ਹੋਰ ਹੋਰ ਹੋਵੋ ਤਿਆਰ ਫਿਰ, ਹਨਾ ਬਈ?
ਹੋਰ ਫਿਰ ਟਾਈਮ ਤੋਂ ਇੱਕ
ਕੋਈ ਸਾਡੇ ਘਰ ਆ ਗਿਆ, ਸਾਡੇ ਕੋਲ ਬਲੌਗ ਨਹੀਂ ਬਣਿਆ।
ਗੱਲ ਸੁਣ, ਸਵਾ ਪੰਜ ਤੋਂ ਹੋ ਗਏ।
ਸਾਢੇ ਪੰਜ ਹੋ ਚੱਲੇ ਤੇ ਇੱਧਰ ਹੋ ਗਏ ਮੰਮਾ ਰੈਡੀ। ਮੰਮਾ ਰੈਡੀ?
ਹੋਰ ਕੀ, ਹੋਰ ਹੋਰ ਬਸ ਪਾੜਾ ਤੇ।
ਸਿਰ ਸੁਰ ਬਾਹਣਾ ਮੰਮੀ ਨੇ ਹਲੇ, ਤੇ ਮੈਂ ਵੀ ਰੈਡੀ ਹਾਂ ਜਨ, ਤੇ ਆਪਾਂ ਵੀ ਰੈਡੀ ਹੋ ਗਏ ਆ, ਹਨਾ?
ਹੋਰ ਕੀ।
ਤੇ ਇੱਧਰ ਵੀ ਰੈਡੀ ਹੋ ਰਹੇ ਨੇ। ਦਾਦੀ ਕਿੱਥੇ? ਦਾਦੀ ਦਾਦੀ ਅੰਦਰ ਰੈਡੀ ਹੋ ਰਹੇ ਨੇ। ਹੋ ਗਏ ਰੈਡੀ? ਇਹ ਰੈਡੀ?
ਹਾਂ, ਰੈਡੀ।
ਆਈ ਸੂਟ ਪਾ ਲੈਣਾ।
ਹੋਰ ਇਹਨੂੰ ਕੀ, ਨਵਾਂ ਸੂਟ ਆ ਮੇਰਾ।
ਸਹੀ ਹੈ। ਹਾਂ, ਵਲੌਗ 'ਚ ਲੱਗਦਾ ਜਿੱਦਾਂ ਦਾ।
ਨਹੀਂ ਆਈ ਪਾ ਲੈਣਾ, ਮੈਂ ਕਿਹਾ ਨਵਾਂ ਸੂਟ ਆ। ਹੋਰ ਕੀ।
ਸਾਰੇ ਅੱਜ ਬਲੈਕ ਬਲੈਕ ਹੋਇਆ, ਲਿਟਲ ਲਿਟਲ ਬਲੈਕ ਬਲੈਕ।
ਪਾਪਾ ਤੇ ਹਰਮਨ ਰੈਡੀ ਆ।
ਸਾਰਿਆਂ ਦੇ ਲੋਅਰ ਬਲੈਕ ਆ, ਮਾਸੀ ਦਾ ਵੀ, ਸਾਡੀਆਂ ਨੂੰ ਪੈਂਟਾਂ ਬਲੈਕ।
ਚਲੋ ਠੀਕ ਆ, ਫਿਰ ਹੁਣ ਆਪਾਂ ਰੈਡੀ ਰੂਡੀ ਹੋ ਜਾਈਏ।
ਹੋਰ ਕੀ, ਚੱਲਿਆ ਹੋਰ।
ਹਨਾ ਮੰਮਾ? ਹੁਣ ਇੱਧਰ ਮੰਮਾ ਹੋ ਰਹੇ ਤਿਆਰ ਸ਼ਿਆਰ ਤੇ ਪਾਪਾ ਵੀ ਆ ਗਏ।
ਪਾਪਾ ਵੀ ਤਿਆਰ ਸ਼ਿਆਰ ਹੋ ਗਿਆ।
ਪਾਪਾ ਕਿਹੜਾ? ਪਾਪਾ ਦੂਜਾ ਪਟਕਾ ਬੰਨਿਓ।
ਆਹ ਹੀ ਬੰਨਣਾ ਮੈਂ ਛੋਟਾ, ਹੁਣ ਵੱਡਾ ਨਹੀਂ ਬਣਾਉਣਾ, ਟਾਈਮ ਲੱਗ ਜਾਣਾ ਜ਼ਿਆਦਾ। ਉਹ ਟਾਈਮ ਹੈ ਨਹੀਂਗਾ ਮੇਰੇ ਤੋਂ ਹੁਣ, ਟਾਈਮ ਹੈ ਨਹੀਂ ਮੇਰੇ ਤੋਂ ਬਹੁਤਾ ਜ਼ਿਆਦਾ।
ਯਾਰ, ਉਹ ਜ਼ਿਆਦਾ ਸੋਹਣਾ ਲੱਗਦਾ ਆ। ਪਾਪਾ, ਮੈਂ ਗੱਲ ਕਰਦੀ ਆ ਯਾਰ, ਗੁੱਸਾ ਕਦੋਂ ਕਰਦੇ ਹੋ ਪਾਪਾ?
ਮੈਨੂੰ ਗੁੱਸਾ ਵੀ ਆ, ਮੈਂ ਤੁਹਾਨੂੰ ਦੱਸਣ ਹੀ ਡਿਆ ਆ।
ਅੱਛਾ, ਤੇ ਇੱਧਰ ਦਾਦੀ ਜੀ, ਦਾਦੀ ਜੀ ਕੀ ਕਰਦੇ ਹੋ?
ਮੈਂ ਕੱਪੜੇ ਦਾ ਲਾਉਂਗੀ।
ਦਾਦੀ ਦੇਖਣ ਜਾਣਾ ਮੂਵੀ ਅੱਜ ਫਿਰ?
ਹੋਰ ਮੈਂ ਤਾਂ ਲਾ ਲਵਾਂ ਜਿੰਨਾ ਚਿਰ ਤਿਆਰ ਹੁੰਦੇ ਤੁਸੀਂ।
ਦਾਦੀ ਕੱਪੜਿਆਂ 'ਚ ਤਹਿ ਲਾ ਰਹੇ ਆ।
ਹੋਰ ਨਜ਼ਰ ਸਾਹਮਣੇ ਆ।
ਤੇ ਫਿਰ ਚਲੋ ਹੁਣ ਆਪਾਂ ਹੁਣ ਰੈਡੀ ਤੇ ਚੱਲਦੇ ਆ।
ਹੋਰ ਕੀ।
ਯਾ।
ਹਾਂਜੀ, ਕਿੱਦਾਂ ਜੀ, ਹੋ ਗਏ ਤਿਆਰ ਸ਼ਿਆਰ?
ਹੋਰ ਕੀ।
ਲੇਟ ਹੋ ਗਏ ਥੋੜਾ ਜਿਹਾ ਆਪਾਂ।
ਚੱਲ ਕੋਈ ਨਾ, ਆਪਾਂ ਫਟਾਫਟ ਨਿਕਲ ਜਾਣਾ।
ਹਾਂ, ਬੂਟ ਬਾਟ ਪਾਉਣ ਨੂੰ ਬਹੁਤ ਟਾਈਮ ਲਾਤਾ ਇਹਨਾਂ ਨੇ।
ਆ ਜਾ, ਆ ਜਾ।
ਸੋਮੂ, ਕਿੱਦਾਂ ਵੇ, ਕਿੱਦਾਂ? ਚੱਲ ਵਧੀਆ, ਠੀਕ ਆ। ਲਓ ਜੀ, ਚੱਲੇ ਆ ਜੀ ਆਪਾਂ ਹੁਣ ਮੂਵੀ ਦੇਖਣ। ਗੱਡੀ ਖੜੀ ਕੀਤੀ ਆ ਬਾਹਰ ਘੁਮਾ ਕੇ, ਤੇ ਚਲੋ ਮਿਲਦੇ ਆ ਤੁਹਾਨੂੰ ਸਰ ਪਹੁੰਚ ਗਏ ਹੁਣ। ਸਰ ਪਹੁੰਚ ਕੇ ਮਿਲਦੇ ਆ।
ਅਸੀਂ ਪਹੁੰਚ ਚੁੱਕੇ ਆ ਸਰਬ ਪਾਰਕਿੰਗ, ਪਾਪਾ ਗੱਡੀ ਲਾਣ ਗਏ ਆ। ਫੂਡ ਕੋਰਟ ਬਾਹਰ ਜਾਵਾਂਗੇ। ਚਲੋ ਚਲੋ ਚਲੋ।
ਲੱਗੇ ਨਾ, ਉਹ ਭੁੱਲ ਗਈ ਆ।
ਹੈ, ਕੋਈ ਨਹੀਂ, ਕਰ ਲਾ ਸਾਫ।
ਬਾਬਾ ਜੀ ਆ ਗਿਆ ਉਹਦਾ।
ਸੋ ਅੰਦਰ ਕੂਲਿੰਗ ਪੂਰੀ ਏਸੀ ਦੀ।
ਆਪਾਂ ਦੇਖਣਾ ਆ ਰਜਨੀ ਮੂਵੀ। ਉਹ ਪੋਸਟਰ ਪੋਸਟਰ ਤਾਂ ਹੈ ਹੀ ਨਹੀਂ ਕੋਈ। ਇੱਕ ਸ਼ੁਕਰਾਨਾ ਲੱਗੀ ਆ, ਪਤਾ ਨਹੀਂ। ਸੋ ਆ ਦੇਖੋ, ਛੇ ਵੀਹ ਦਾ ਸ਼ੋਅ ਆ। ਸਕਰੀਨ ਹੀ ਬੰਦ ਕਰਤੀ ਉਹਨਾਂ ਨੇ। ਹਾਂ, ਬੀਬੀ ਰਜਨੀ। ਤੇ ਮੈਂ ਨੈਟ ਤੇ ਦੇਖਿਆ ਸੀ, ਉੱਧਰ ਪੋਸਟਰ ਲੱਗੇ ਆ। ਕੋਈ ਚਲੀਏ। ਸੋ ਆਪਾਂ ਚੱਲੇ ਹੁਣ ਮੂਵੀ ਦੇਖਣ, ਰਜਨੀ ਦੇ ਪੋਸਟਰ। ਚਲੋ ਚਲੋ, ਪਣ ਵਗੈਰਾ ਇੰਟਰਵਲ ਵਾਲੇ ਲਵਾਂਗੇ। ਚਲੋ ਵੀ ਅੰਦਰ।
ਉਹ ਦੇਖੋ ਤੇ ਇਹਦੇ ਤੇ ਸਮਾਨ।
ਉਹ ਹਟ ਜਾਓ, ਹਟ ਜਾਓ ਤੁਸੀਂ ਦੋਨੋਂ।
ਸਟਾਰਟਿੰਗ ਤੋਂ ਹੀ, ਸਟਾਰਟਿੰਗ ਤੋਂ ਹੀ।
ਵੀ ਦੇਖ ਕੇ ਆ ਚੁੱਕਿਆ ਮੈਂ ਬਾਹਰ। ਸੋ ਕਿੱਦਾਂ ਦੀ ਲੱਗੀ ਤੁਹਾਨੂੰ ਮੂਵੀ
ਬਹੁਤ ਵਧੀਆ, ਬਹੁਤ ਸੋਹਣੀ, ਫਸਟ ਕਲਾਸ।
ਮੰਮਾ
ਤੂੰ?
ਬਹੁਤ ਵਧੀਆ।
ਇਹਨੂੰ ਅੱਧੀ ਸਮਝ ਨਹੀਂ ਲੱਗੀ, ਇਹਨੂੰ ਸਮਝ ਨਹੀਂ ਲੱਗੀ ਅੱਧੀ।
ਆ ਇੱਧਰ ਬਣਾਓ, ਇੰਨਾ ਰੋਣ ਡਿਆ ਸੀ ਨਾ।
ਤੈਨੂੰ
ਬੰਦ ਕਰ ਲਿਓ ਇਹਨੂੰ।
ਕੀ ਸੀ ਵਧੀਆ ਨਾਲੇ ਤੁਸੀਂ?
ਕੀ ਵਧੀਆ ਸੀਗੀ।
ਅੱਛਾ ਅੱਛਾ। ਹੁਣ ਆਪਾਂ ਖਾਣ ਲੱਗਿਆ, ਹੁਣ ਆਪਾਂ
ਸੀਗਾ ਦੱਸੋ ਮੂਵੀ ਦੇਖ ਕੇ
ਹਾਂ
ਦੱਸ ਫਿਰ ਤੂੰ ਕੀ ਖਾਣਾ ਬੱਲੂ?
ਅਸੀਂ ਰੋਂਦੇ ਵੀ ਸੀਗੇ।
ਸੋ ਹੁਣ ਆਪਾਂ ਖਾਣ ਪੀਣ ਲੱਗਿਆ।
ਜੋ ਖਾਣਾ ਪਹਿਲਾਂ ਇੱਕ ਚੀਜ਼ ਬੋਲ ਪਹਿਲਾਂ, ਦੋਨੇ ਇਕੱਠੀਆਂ ਨਹੀਂ ਹੋਣੀਆਂ ਹੈਗੀਆਂ।
ਦੇਖੋ ਰੋਟੀ ਰੋਟੀ ਮੰਗਾਉਂਦੇ ਆ।
ਆਹੋ, ਪਹਿਲਾਂ ਇੱਕ।
ਰੋਟੀ ਪਾਣੀ ਆ ਗਿਆ, ਪਰ ਆਪਾਂ ਨੂੰ ਥਾਲੀਆਂ ਖਾਲੀ ਦੇ ਦਿੱਤੀਆਂ ਇਹਨਾਂ ਨੇ। ਆ ਮੂੰਹ ਇਹਦਾ ਦੇਖ ਲਓ, ਚਿੱਪੂ ਜਿਹਾ। ਪਾਪਾ ਦਾ ਹੱਥ ਮੋਰਿਆ।
ਯਾਰ ਪੋਲੀਆਂ ਘੱਟ ਆ।
ਉਹ ਵੀ ਆ ਦੇਖ, ਦੋਨੋਂ ਉਦਾਂ ਦੀਆਂ।
ਆਹ ਬਟਰ ਨਾਨ ਤੁਹਾਡੇ।
ਜਿੰਨੀਆਂ ਗੋਰੀਆਂ ਦੀਦੀਆਂ ਉਹਨੀਆਂ ਹੈ ਨਹੀਂ ਗੇ।
ਆ, ਜਿੰਨੀਆਂ ਗੋਰੀਆਂ ਦਿੰਦੀਆਂ ਹੈ ਨਹੀਂ। ਆਈਫੋਨ ਦਾ ਕਮਾਲ ਆ ਇਹ। ਹਾਂ, ਆ ਇਹਦਾ ਤੇਰਾਂ ਪ੍ਰੋ ਮੈਕਸ ਦਾ ਕਮਾਲ ਆ ਇਹ।
ਤੂੰ ਜਿੰਨਾ ਗੋਰਾ ਤੂੰ ਵੀ ਉਹਨਾਂ ਗੋਰਾ ਨਹੀਂ ਹੈਗਾ।
ਮੈਂ ਤਾਂ ਕਹਿੰਦਾ ਮੈਂ ਕਾਲਾ ਆ, ਮੈਂ ਤਾਂ ਕਹਿੰਦਾ ਕਾਲਾ। ਤੁਸੀਂ ਮੰਨੋ ਨਾ ਤੁਸੀਂ ਕਾਲੀਆਂ ਆ। ਆਹੀ ਮੈਂ ਵੀ ਮੈਂ- ਫੇਰ ਤੁਸੀਂ ਮੰਨਦੀਆਂ ਨਹੀਂ ਨਾ ਹੈਗੀਆਂ। ਮੈਂ ਤਾਂ ਮੰਨਦਾ ਮੈਂ ਕਾਲਾ ਆ।
ਉਹ ਬਟਰ ਨਾਨ ਆ ਆ ਤੁਹਾਡੀਆਂ ਬਟਰ ਰੋਟੀਆਂ ਉਹ ਆ।
ਹਾਂ,
ਆਹੋ ਆਹੋ।
अरे मेरे को तो मेरे को
ਰੱਖੋ ਇੱਧਰ ਬਟਰ ਨਾਨ।
ਕਰੋ ਲੜੋ ਨਾ।
ਪਨੀਰ ਵੀ ਆ ਗਿਆ ਜੀ।
ਹਾਂ
ਚਲੋ ਯਾਰ, ਰੋਟੀ ਪਾਣੀ ਖਾ ਕੇ ਆ ਗਈ, ਆ ਗਈ, ਆ ਗਈ।
ਯਾਰ, ਆਹ ਮੈਨੂੰ ਦਿਓ।
ਤੂੰ ਕਰਦੀ ਕਰੀ ਦੰਦ ਦੇ ਦੰਦ, ਪਲਾਸ ਨਾਲ ਦੰਦ ਖਿੱਚਦੇ ਨੇ ਇਹਦੇ, ਇਹ ਪਲਾਸ ਨਾਲ ਦੰਦ ਖਿੱਚਦੇ ਨੇ ਹੈ।
Gravy, gravy.
ਆਪਾਂ ਹੱਥ ਹੀ ਮੋਰੇ ਕਰੀ ਜਾਂਦੇ ਬਾਰ ਬਾਰ।
ਪਾਪਾ ਹੁਣ ਸਬਜ਼ੀ ਵਰਤਾਵੇ ਕਿ।
ਚਲੋ ਚੰਗਾ ਯਾਰ, ਸਾਰਿਆਂ ਨੂੰ ਬਾਅਦ ਚ ਮਿਲਦੇ ਹਾਂ ਹੁਣ।
ਮੈਂ ਬਾਹਰ ਗਿਆ, ਮੈਂ ਤੇਰੇ ਪੈਂਦੀਆਂ ਨੂੰ।
ਹੈ?
ਮੈਂ ਕਿਹਾ ਮੁੰਡੇ ਮਿਲਣ ਆਏ ਤੈਨੂੰ, ਤੇਰੇ ਪੈਂਦੀਆਂ ਨੂੰ।
ਨਹੀਂ ਨਹੀਂ ਪੈਂਦੀਆਂ ਤਾਂ ਨਹੀਂ ਭਰਾਵਾ। ਨਹੀਂ ਨਹੀਂ ਇੰਨੀਆਂ ਤਾਂ ਪੈਂ- ਭਰਾਵਾ, ਇੰਨਾ ਤਾਂ ਮੈਨੂੰ ਪਤਾ, ਇੰਨੀਆਂ ਨਹੀਂ ਪੈਂਦੀਆਂ ਮੇਰੇ।
ਇਹ ਫੈਨ ਸੀਗੇ ਤੇਰੇ ਫੋਲੋਵਰ।
ਹਾਂ, ਫੋਲੋਵਰ ਸੀਗੇ ਮੁੰਡੇ।
ਕਿੱਥੇ ਦੇ ਸੀਗੇ?
ਪਤਾ ਨਹੀਂ, ਜਲੰਧਰ ਦੇ ਹੋਣੇ। ਚਲੋ ਰੋਟੀ ਖਾ ਲਈਏ ਯਾਰ, ਭੁੱਖ ਬਹੁਤ ਲੱਗੀ।
ਬਹੁਤ ਟੇਸਟੀ ਆ।
ਵੀ ਖਾਣਾ ਪੀਣਾ ਹੋ ਗਿਆ ਵਿਹਲਾ ਤੇ ਆ ਮੋਟੀ ਸਾਡੀ ਹਜੇ ਤੱਕ ਲੱਗੀ ਆ ਖਾਣ ਪੀਣ।
ਆ ਤੋ ਯਾਰ, ਤੂੰ ਖਾਣੀ ਆ?
ਮੈਂ ਨਹੀਂ ਖਾਣੀ। ਸੋ ਹੁਣ ਆਪਾਂ ਚੱਲੇ ਆ ਘਰੇ। ਮੰਮੀ ਹੁਣੀ ਤਾਂ ਸੌਂਫ ਲੈਣ ਗਏ ਆ। ਉਹ ਦੇਖੋ ਪੱਕਾ ਮਾਰਿਆ।
ਅਸੀਂ ਪਹਿਲੇ ਹੀ ਪੰਜ ਸੌ ਜੀਬੀ ਚ ਬੈਗ ਲੈਣ ਚੱਲੇ ਆ। ਆ ਵੀ ਚੱਟ ਲਾ, ਹਰ ਕੋਲ ਦਾਲ ਬਣੀ ਪਈ ਆ।
ਤੂੰ ਚੱਟ ਲਾ। ਕੋਈ ਪੈ ਗਿਆ ਹਨੇਰਾ। ਮੂਵੀ ਮਾਵੀ ਦੇਖ ਕੇ ਆ ਗਏ ਬਾਹਰ। ਮੰਮੀ ਨੇ
ਵਾਈਟ ਸ਼ੂਗਰ ਚੱਕ ਕੇ ਲਈ।
ਮੈਂ ਵੀ ਤੈਨੂੰ ਕਹਿਣ ਦਾ ਹੁੰਦਾ ਫਿਰ
ਨਹੀਂ
ਸੌਸ ਲਿਆਂਦੇ।
ਗਾਇਸ, ਚੋਰ ਤਾਂ ਹੀ ਬਹੁਤ ਵੱਡੇ ਆ।
ਬਈ ਦੇਖੋ, ਸਾਨੂੰ ਨਾ ਨਿਊਡਲਾਂ ਨਾਲ ਸੋ- ਨਹੀਂ, ਇਹ ਸਾਨੂੰ ਨਿਊਡਲਾਂ ਨਾਲ ਸੌਸ ਦਿੱਤੀ।
ਆ ਵੀ ਆ ਵੀ ਆ ਵੀ ਦੇਖੋ ਗਾਇਸ।
ਅਸੀਂ ਉਹਨਾਂ ਨੇ ਸਾਨੂੰ ਇੰਨਾ ਘੋਟਿਆ ਤੇ ਅਸੀਂ ਪੰਜ ਰੁਪਏ ਦੇ ਪੈਕਟ ਸੌਸ ਦੇ ਘਰ ਨੂੰ ਲੈ ਜਾਣੇ ਆ।
ਉਹ ਨਹੀਂ, ਦੇਖੋ ਉਹਨਾਂ ਨੇ ਨੂਡਲਾਂ ਨਾਲ ਸੌਸ ਦਿੱਤੀ, ਜਿੰਨੀ ਖਾਧੀ ਗਈ ਖਾਧੀ ਗਈ, ਬਾਕੀ ਜਿਹੜੀ ਪਈ ਸੀ ਉਹ ਜੇ- ਚੱਕ ਕੇ ਜੇਬ 'ਚ ਪਾ ਲਈ।
ਅਸੀਂ ਕਿਹੜਾ ਸਾਰੀ ਖਾ ਲਈ? ਆਹੋ,
ਭਰਾ ਇੱਧਰ ਸ਼ੂਗਰ।
ਯਾਰ ਨਹੀਂ,
ਜ਼ਿਆਦਾ ਨਹੀਂ ਹੋ ਗਿਆ?
ਜ਼ਿਆਦਾ ਹੋ ਗਿਆ।
ਸੱਚਾਈ
ਹਰਮਨ, ਜ਼ਿਆਦਾ ਹੋ ਗਿਆ।
ਹੱਥ 'ਚ ਦਊਂਗੀ, ਹੱਥ ਨੂੰ ਹੱਥ
ਦੱਸਤੀ, ਸੱਚਾਈ ਦੱਸਤੀ ਆ।
ਚਾਹੀਦਾ ਤੇ ਇਹਦੇ ਵਿੱਚ।
'ਚ।
ਯਾਰ ਇਹ 'ਚ ਕਿਹੜੀ ਗੱਲ ਆ, ਸੌਸ ਆ, ਦੇਖ ਜਿੰਨੀ ਮਰਜ਼ੀ ਚੱਕੀ ਅਸੀਂ।
ਹਾਂ।
ਹਾਂ।
ਚੰਗਾ ਬਈ, ਤੁਹਾਨੂੰ ਨਵੀਂ ਪਾਰਕਿੰਗ ਵੀ ਦਿਖਾਉਂਦੇ ਆਪਾਂ। ਆਹ ਸਰਬ ਦੀ ਨਵੀਂ ਪਾਰਕਿੰਗ। ਆਹ ਦੇਖੋ ਗਲਡੀ ਭਰਾਵਾ, ਆਹ ਦੇਖੋ। ਟੂ ਟੂ ਵੀ ਆ ਕੇ ਉੱਧਰ ਦੇਖੀ ਜਾਂਦੇ ਆ। ਮੈਂ ਸਾਰੇ ਹੋਰਨ ਵੀ ਆ ਕੇ ਉੱਧਰ ਦੇਖੀ ਜਾਂਦੇ ਪਾਪਾ।
ਆ ਇਹਨਾਂ ਨੇ ਹੁਣ ਬਣਾਇਆ ਆ, ਪਹਿਲਾਂ ਤਾਂ ਹੈ ਨਹੀਂ ਸੀ ਪਾਰਕਿੰਗ ਏਦਾਂ।
ਆਹੋ, ਨਵੀਂ ਪਾਰਕਿੰਗ।
ਇਹ ਮੇਰੇ ਪਾਨ ਮਸਾਲਾ
ਕੀ ਕਹਿੰਦੀ? ਵਿਮਨ ਪਾਲ ਮਸਾਲਾ
ਹੈ
ਚੁੱਕਿਆ ਘਰੇ, ਪਰ ਲੈਂਸ ਆਪਣੇ ਗੰਦੇ ਆ।
ਆ ਛੇ ਪੰਜ ਸੀਟਰ ਚ ਛੇ ਛੇ ਜਾਣੇ ਤੁਰ ਕੇ ਜਾ ਰਹੇ ਨੇ ਗਾਇਸ।
ਆ ਛੇ।
ਲੈਂਸ ਸਾਫ਼ ਕਰ ਲੈ, ਲੈਂਸ ਗੰਦੇ।
ਓਏ, ਉਹ ਚਾਬੀ ਤਾਂ ਲੈ ਲਓ।
ਚਾਬੀ ਕੱਢ।
ਗਾਇਸ, ਸਾਡਾ ਦਿਮਾਗ ਖਰਾਬ ਹੋ ਗਿਆ। ਛੇ ਜਾਣੇ ਆਏ ਆ ਤੇ ਚਾਰ ਪਿੱਛੇ ਵਾਲੇ ਚਾਰ ਰਹਿ ਕੇ ਆਏ ਆ ਅਸੀਂ। ਕਿੱਥੇ ਹੈ ਚਾਬੀ? ਚਾਬੀ
ਓਏ ਇੱਕ ਮਿੰਟ, ਕੁੜੀ ਥੱਲੇ ਆਣੀ।
ਘੋੜੀ ਥੱਲੇ ਆਏ ਨੇ, ਘੋੜੀ ਹੈ ਨਾ।
ਕੁੜੀ ਕੁੜੀ
ਜਾਓ ਜਾਓ, ਮੈਂ ਨਹੀਂ ਆਇਆ ਤਾਂ ਬੂਹਾ ਕਿੰਨੇ ਖੋਲਣਾ ਆ?
ਹਾਂ ਨਾ ਤੇ ਤੂੰ ਏਸੀ ਬਗੈਰ ਰਹਿ ਨਹੀਂ ਹੋਣਾ।
ਕਹਿੰਦੀ ਆ ਜਾ, ਮੈਂ ਪੂਰੀ ਰਾਖੀ ਕੀਤੀ ਆ।
ਨਹੀਂ ਨਹੀਂ, ਖੋਲਿਓ, ਕਿੱਦਾਂ ਖੋਲਦੇ ਆ?
ਮੈਨੂੰ ਲੱਗਾ ਕੁੱਤਾ।
ਕੈਂਡੀ ਏਦਾਂ ਪੂਛ ਲਾਉਂਦੀ ਹੈ, ਕਹਿੰਦੀ ਆਪਕਾ ਸਵਾਗਤ ਹੈ ਆਪਕੇ ਘਰ।
ਮਾਸੀ ਨੇ ਮੇਰੇ ਪਿੱਛੇ ਲੱਤ ਕੋਲ ਆ ਕੇ ਐ ਕੀਤਾ, ਮੈਨੂੰ ਲੱਗਾ ਕੁੱਤਾ ਆ ਗਿਆ ਕੋਈ।
ਖੋਲੋ ਬੂਆ, ਮੋਟਰ ਲਾਈਏ, ਪਾਣੀ ਆਉਂਦਾ ਹਜੇ।
ਤੂੰ ਹੀ ਆ।
ਪੱਲੂ, ਚਾਬੀ ਤਾਂ ਦੇ ਦੇ।
ਆ ਭਾਂਡਾ ਪੈ ਗਿਆ ਮੈਨੂੰ,
ਤੂੰ ਕੀ ਆ, ਘੋੜਾ?
ਮੈਨੂੰ ਲੱਗਾ ਮੈਨੂੰ ਮੈਨੂੰ ਲੱਗਾ ਮੈਨੂੰ ਜੋ ਰੌਲਾ ਨਾ ਪਾਉ ਅੰਦਰ ਜਾ ਕੇ ਕਰ
ਉਹ ਪੈ ਗਿਆ ਜਿਰਾਫ। ਜਿਰਾਫ ਨਹੀਂ, ਘੋੜਾ ਆ।
ਭਾਂਡਾ ਪੈ ਗਿਆ ਮੈਨੂੰ, ਭਾਂਡਾ।
ਊਠ ਊਠ।
ਉਹ ਤੇ ਸਰਬ ਦੀ ਬਾਜ਼ ਨੂੰ ਬੱਚੇ ਦੀ ਡੀਅਰ ਚੱਕਰ ਨਾਲ ਆ ਗਿਆ।
ਆ ਸਿਰ ਤੇ you you ਜੇ ਪਾਇਆ ਹੈ ਤੂੰ।
ਉਹਨੂੰ ਮਿਲਣਾ ਉਹਨੂੰ ਕੈਂਡੀ।
ਗਾਇਜ਼, ਕੈਂਡੂ ਕੈਂਡੂ ਕੈਂਡੀ, ਉਹ ਕੈਂਡੀ ਪੂੰਛ ਲਾਉਂਦੀ ਆ ਯਾਰ।
ਕੈਂਡੀ।
ਕੈਂਡੂ।
ਜਦੋਂ ਕੈਂਡੋ ਨੇ ਉਂਗਲੀ ਵੱਢੀ ਨਾ, ਉਂਗਲੀ ਦੰਦੀ ਵੱਢੀ, ਉਂਗਲੀ ਆ ਇੰਨੀ ਆ ਨਾ, ਉਹ ਸੌਰੀ, ਇੰਨੀ ਆ ਨਾ, ਇੰਨੀ ਰਹਿ ਜਾਣੀ।
ਨਹੀਂ, ਆ ਯੂਐਫ ਵਾਲਾ ਬੰਦਾ ਇਹਦੇ ਸਿਰ ਤੇ ਯੂਐਫ ਪਾਇਆ ਗਾਇਜ਼, ਯੂਐਫਓ।
ਚੱਲ ਅੰਦਰ।
ਚੱਲ ਚੱਲ।
ਉਹ ਫੋਨ ਛੱਡਦਾ ਮੰਮੀ ਨੇ, ਦੇ ਲੋ ਫੋਨ ਤੇ ਹੱਥ ਮਾਰਿਆ ਇਹਨੇ ਬੜੀ ਜ਼ੋਰ ਦੀ।
ਨਹੀਂ ਡਿੱਗਿਆ ਨਹੀਂ।
ਡਿੱਗਿਆ ਨਹੀਂ, ਬਚਾ ਹੋ ਗਿਆ, ਮੈਂ ਫੜ ਲਿਆ ਸੀਗਾ।
ਆ ਕਿੱਡਾ ਵੱਡਾ
ਖੱਪ ਨਾ ਕਰਿਆ ਕਰੋ, ਖੱਪ ਨਾ ਕਰਿਆ ਕਰੋ ਇੰਨੀ।
ਕੀ?
ਆਪਣਾ ਕਰਿਆ ਕਰੋ ਪਾਪਾ।
ਬਸ।
ਪਾਪਾ ਆਪਣਾ ਕਰਿਆ ਕਰੋ।
ਉਹਨਾਂ ਨੇ ਆਈਸਕ੍ਰੀਮ ਖਾਣੀ ਤਾਂ ਕਰ ਜੱਫੀਆਂ ਪਾਉਂਦੇ।
ਤਾਂ ਸੌਫਟੀ ਇੱਥੇ ਕਿੱਥੇ ਤੈਨੂੰ ਖਵਾਣੀ ਸੌਫਟੀ ਹੁਣ?
ਤੇ ਤੁਸੀਂ ਵੀ ਕੋਈ ਨਹੀਂ।
ਕੋਈ
ਸਾਰੀ ਤੁਹਾਡੀ ਸਾਈਡ ਲਈ
ਬਲੌਗ ਬੰਦ ਕਰ ਦੋ ਮਿੰਟ। ਲਓ ਜੀ ਗਾਈਜ਼, ਬਾਰਾਂ ਗਏ ਨੇ ਵੱਜ ਤੇ ਅਸੀਂ ਲੱਗੇ ਆ ਹੁਣ ਸੌਣ। ਉਹ ਘਰੇ ਆ ਕੇ ਮੁੜ ਕੇ ਸਾਨੂੰ ਚੇਤਾ ਹੀ ਭੁੱਲ ਗਿਆ ਬਲੌਗ ਬਣਾਉਣ ਦਾ। ਮੁੜ ਕੇ ਆਪੋ ਆਪਣੇ ਕੰਮ ਲੱਗ ਗਏ, ਕੌਫੀ ਕੌਫੀ ਪੀਣ ਲੱਗ ਪਏ ਬਸ। ਤੇ ਹੁਣ ਆਂਡੀ ਨੀਂਦ। ਤੇ ਹੁਣ ਜਦੋਂ ਬਲੌਗ ਕੀਤਾ ਐਡਿਟ, ਫਿਰ ਪਤਾ ਲੱਗਾ ਵੀ ਬਲੌਗ the and ਨਹੀਂ ਕੀਤਾ। ਮੈਂ ਕਿਹਾ ਚਲੋ ਹੁਣ ਐਂਡ ਕਰ ਦਈਏ। ਚਲੋ ਕਰੋ ਜੀ ਐਂਡ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਪਲੀਜ਼ ਸਾਨੂੰ ਇੱਕ ਕਮੈਂਟ ਕਰਕੇ, ਵਧੀਆ ਜਿਹਾ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ, ਠੀਕ?
ਹਾਂ, ਤੇ ਚਲੋ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਹਾਂ ਨਵੇਂ ਬਲੌਗ 'ਚ।
ਇੱਕ ਛੋਟਾ ਜਿਹਾ ਲਾਈਕ।
ਹਾਂਜੀ ਭੈਣ ਜੀ, ਬਾਏ।
ਚਲੋ ਮਿਲਦੇ ਆ ਕੱਲ।
ਬਾਏ।
ਹਾਂ ਚਲੋ, ਨਵੇਂ ਬਲੌਗ 'ਚ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.